ਇੱਕ ਚੌਂਕੜੇ ਦੇ ਅਖੰਡ ਪਾਠ ਸਾਹਿਬ ਕਰਨ ਦੇ ਇਹ ਉਤਸ਼ਾਹ ਪੈਦਾ ਹੋਇਆ ਕੁਝ ਕੁ ਸਾਲ ਪਹਿਲਾਂ। ਤੇ ਸਾਲ ਬਾਅਦ ਇੱਕ Sri Akhand Path ਸਾਹਿਬ ਕਰੀਦਾ, ਪਰ ਇੱਕ ਸਾਲ ਦੇ ਵਿੱਚ ਤਿੰਨ Sri Akhand Path ਸਾਹਿਬ ਗੁਰੂ ਸਾਹਿਬ ਜੀ ਨੇ ਆਪ ਸੇਵਾ ਲਈ। ਵਿੱਚ ਮੈਂ ਮੋਬਾਇਲ ਦੇ ਵਿੱਚ ਦੇਖਿਆ ਸੀ ਕਿ ਇੱਕ ਬੀਬੀ ਜੀ ਉਹਨਾਂ ਨੇ ਇੱਕ ਚੌਂਕੜੇ ਦੇ Sri Akhand Path ਸਾਹਿਬ Gurbani ਦਾ ਜਾਪ ਕੀਤਾ ਸੀ। ਜਦੋਂ ਉਹਨਾਂ ਨੂੰ ਮੈਂ ਦੇਖਿਆ ਤੇ ਮਨ ਦੇ ਵਿੱਚ ਪ੍ਰੇਮ ਆਇਆ ਮੇਰੇ ਕਿ ਬੀਬੀ ਜੀ ਉਹਨਾਂ ਨੇ ਇੱਕ ਚੌਂਕੜੇ ਤੇ Sri Akhand Path ਸਾਹਿਬ ਕੀਤਾ ਕਿ ਬੜੀ ਮਹਾਰਾਜ ਦੀ ਉਹਨਾਂ ਦੇ ਉੱਤੇ ਕਿਰਪਾ ਆ। ਤੇ ਮੇਰੇ ਦਿਲ ਦੇ ਵਿੱਚ ਵੀ ਆ ਉਤਸ਼ਾਹ ਵਧਿਆ ਮੈਨੂੰ ਕਿ ਨਹੀਂ, ਆਪਾਂ ਵੀ ਇੱਕ Sri Akhand Path ਸਾਹਿਬ ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਸੇਵਾ ਦਾਸ ਕੋ ਵੀ ਲੈ ਲੈਣ। ਮਹਾਰਾਜ ਅਗਾੜੀ ਬੇਨਤੀ ਕੀਤੀ। ਫਿਰ ਪੰਜਾਂ ਪਿਆਰਿਆਂ ਪਾਸੋਂ ਵੀ ਅਰਦਾਸ ਬੇਨਤੀ ਕਰਵਾਈ ਸੀ ਕਿ ਮਹਾਰਾਜ ਦਾ ਚੌਂਕੜੇ ਦਾ ਅਭਿਆਸ ਕਰਦੇ ਰਹੇ। ਚੌਂਕੜੇ ਦਾ ਅਭਿਆਸ ਕਰਦੇ ਕਰਦੇ ਜਦੋਂ ਫਿਰ ਅਕਸਰ ਉਸ ਮੁਕਾਮ ਤੱਕ ਪਹੁੰਚੇ ਕਿ ਇੱਕ ਚੌਂਕੜੇ ਤੇ Sri Akhand Path ਸਾਹਿਬ ਜੀ ਦੇ ਜਾਪ ਆਰੰਭ ਕਰਨੇ ਨੇ, ਬਹਿਣਾ ਵਾ, ਕੋਈ ਆਪਾਂ ਨੂੰ ਪ੍ਰੋਬਲਮ ਨਾ ਆਵੇ, ਬਾਥਰੂਮ ਦੀ ਪ੍ਰੋਬਲਮ ਨਾ ਆਵੇ, ਜੰਗਲ ਪਾਣੀ ਦੀ ਪ੍ਰੋਬਲਮ ਨਾ ਆਵੇ। ਇਸ ਕਰਕੇ ਉਹਦੇ ਲਈ ਇੱਕ ਪੱਚੀ ਤੋਂ ਤੀਹ ਦਿਨ ਪਹਿਲਾਂ ਅਭਿਆਸ ਕੀਤਾ ਸੀ, ਪ੍ਰਸ਼ਾਦੇ ਪਾਣੀ ਤਿਆਗ ਕੀਤਾ ਸੀ ਵੀ ਚੌਵੀਆਂ ਘੰਟਿਆਂ ਵਿੱਚ ਇੱਕ ਸਮਾਂ ਮਿੱਥ ਕੇ ਤੇ ਥੋੜ੍ਹੇ ਜਿਹੇ ਚੌਲ ਦਾਲ, ਚੌਲ ਛੋਲਿਆਂ ਦੀ ਦਾਲ, ਚੌਲ ਰਾਜਮਾਂਹ, ਇਹੋ ਜਿਹੇ ਪਦਾਰਥ ਭੋਜਨ ਛਕਣੇ ਸੀ। ਔਰ ਇਸ ਤੋਂ ਬਾਅਦ ਕੁਝ ਨਹੀਂ ਛਕਣਾ ਹੁੰਦਾ, ਜਾਂ ਥੋੜ੍ਹਾ ਜਿਹਾ ਪਿਆਸ ਲੱਗੇ ਤੇ ਫਿਰ ਉਦੋਂ ਆਪਣਾ ਮੂੰਹ ਗਿੱਲਾ ਕਰਨਾ ਹੁੰਦਾ ਸੀ ਤੇ ਇੱਕ ਘੁੱਟ ਕੁ ਪਾਣੀ ਦਾ ਪੀਣਾ ਹੁੰਦਾ ਸੀ। ਨਿਤਨੇਮ ਜਾਰੀ ਰੱਖਿਆ, ਬਾਣੀ ਪੜ੍ਹਦੇ ਗਏ, ਆਤਮਾ ਨੂੰ ਸਕੂਨ ਮਿਲਦਾ ਰਿਹਾ। ਫਿਰ ਪ੍ਰਮਾਤਮਾ ਨੇ ਆਪੇ ਮਹਾਰਾਜ ਨੇ ਬਖਸ਼ਿਸ਼ ਕੀਤੀ, ਪਤਾ ਨਹੀਂ ਲੱਗਾ ਕਿਹੜੇ ਵੇਲੇ ਮਹਾਰਾਜ ਜੀ ਨੇ ਆਪ ਸੇਵਾ ਲੈ ਲਈ ਅਖੰਡ ਪਾਠ ਸਾਹਿਬ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹਰਿਮੰਦਰ ਸਾਹਿਬ ਵਿਖੇ ਬਤੌਰ ਗ੍ਰੰਥੀ ਸਿੰਘ ਡਿਊਟੀ ਨਿਭਾ ਰਹੇ ਅ, ਇੱਕ ਅ, ਗ੍ਰੰਥੀ ਸਿੰਘ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਵੱਲੋਂ ਜਿਨ੍ਹਾਂ ਉੱਪਰ ਪ੍ਰਮਾਤਮਾ ਦੀ ਅਪਾਰ ਕਿਰਪਾ ਹੋਈ ਔਰ ਉਹਨਾਂ ਨੇ ਇੱਕੋ ਚੌਂਕੜੇ ਵਿੱਚ ਅ, Sri Akhand Path ਸਾਹਿਬ ਦਾ ਪਾਠ ਆਰੰਭ ਅ, ਸੰਪੂਰਨ ਕੀਤਾ ਹੈ। ਔਰ ਇਸ ਦੌਰਾਨ ਅੱਜ ਅਸੀਂ ਉਹਨਾਂ ਦੇ ਪਿੰਡ ਕੋਟ ਧਰਮਚੰਦ ਕਲਾਂ, ਜਿਸ ਨੂੰ ਵੱਡਾ ਕੋਟ ਕਿਹਾ ਜਾਂਦਾ ਹੈ, ਜ਼ਿਲ੍ਹਾ ਤਰਨਤਾਰਨ ਵਿੱਚ ਮੌਜੂਦ ਹੈ, ਉਹਨਾਂ ਨਾਲ ਅਸੀਂ ਵਿਸ਼ੇਸ਼ ਗੱਲਬਾਤ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਆਪ ਜੀ ਦਾ ਸ਼ੁਭ ਨਾਮ ਔਰ ਆਪ ਜੀ ਨੇ ਅ, ਜਿਹੜਾ ਸ਼- ਅ, ਗ੍ਰੰਥੀ ਸਿੰਘ ਦੀ ਜਿਹੜੀ ਸੇਵਾ ਨਿਭਾ ਰਹੇ ਜੀ, ਉਹਦੇ ਵਿੱਚ ਜਿਹੜਾ ਇੱਕੋ ਚੌਂਕੜਾ ਸਾਹਿਬ ਕ- ਚੌਂਕੜਾ ਲਗਾਉਂਦੇ ਹੋਇਆਂ ਜਿਹੜਾ ਪਾਠ ਸੰਪੂਰਨ ਕੀਤਾ, ਉਸ ਸੰਬੰਧੀ ਸੰਗਤ ਨੂੰ ਪੂਰੀ ਜਾਣਕਾਰੀ ਦਿਓ ਜੀ।
ਮੇਰਾ ਨਾਮ ਜੋਬਨਦੀਪ ਸਿੰਘ, ਮੈਂ ਅਖੰਡ ਪਾਠੀ ਸਿੰਘ ਦੀ ਡਿਊਟੀ ਕਰਦਾ ਸ੍ਰੀ ਹਰਿਮੰਦਰ ਸਾਹਿਬ ਵਿਖੇ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਐਸ ਜੀ ਪੀ ਸੀ ਦੇ ਅੰਡਰ। ਤੇ ਇੱਕ ਚੌਂਕੜੇ ਦੇ ਅਖੰਡ ਪਾਠ ਸਾਹਿਬ ਕਰਨ ਦੇ ਇਹ ਉਤਸ਼ਾਹ ਪੈਦਾ ਹੋਇਆ ਕੁਝ ਕੁ ਸਾਲ ਪਹਿਲਾਂ।
ਤੇ ਜਦੋਂ ਮੈਂ ਪਿੰਡਾਂ ਦੇ ਵਿੱਚੋਂ ਦੀ ਵਿਚਰ ਰਿਹਾ ਸੀ ਤੇ ਮੈਂ ਬਹੁਤ ਕੁਝ ਦੇਖਿਆ, ਕੁਝ ਦੇਖਣ ਨੂੰ ਮਿਲਿਆ ਸੀ ਤੇ ਸਮਾਂ ਬਹੁਤ ਭਿਆਨਕ ਚੱਲ ਰਿਹਾ, ਕਿਉਂਕਿ Gurbani ਵਾਲੀ ਸਾਈਡ ਤੇ ਆਉਣ ਵਾਸਤੇ ਕਿਸੇ ਦਾ ਕੋਈ ਮਨ ਨਹੀਂ ਕਰ ਰਿਹਾ ਇਸ ਟਾਈਮ ਤੇ। ਹੁਣ Gurbani ਵਾਲੇ ਪਾਸੇ ਕੋਈ ਜੁੜ ਨਹੀਂ ਰਿਹਾ। ਇਸ ਕਰਕੇ ਫਿਰ ਕੁਝ ਨਾ ਕੁਝ ਕਰਨ ਵਾਸਤੇ ਵੀ ਆਪਣੇ ਅੰਦਰ ਜਿਹੜੀਆਂ ਕਮੀਆਂ ਵਾ ਉਹਨਾਂ ਨੂੰ ਦੂਰ ਕਿਵੇਂ ਕੀਤਾ ਜਾਵੇ। ਆਪਣੇ ਅੰਦਰ ਜਿਹੜੀਆਂ ਕਮੀਆਂ ਪਹਿਲਾਂ ਉਹਨਾਂ ਨੂੰ ਦੂਰ ਕੀਤਾ, ਕਿਉਂਕਿ ਜੇ ਸਾਡੇ ਵਿੱਚ ਕੋਈ ਕਮੀ ਰਹੂਗੀ ਤੇ ਫਿਰ ਸਾਡੇ ਨਾਲ ਕੋਈ ਨਹੀਂ ਤੁਰੂਗਾ। ਜੇ ਸਾਡੇ ਅੰਦਰ ਕੋਈ ਕਮੀਆਂ ਦੂਰ ਹੋ ਜਾਣਗੀਆਂ, ਫਿਰ ਸਾਡੇ ਨਾਲ ਹਰ ਕੋਈ ਤੁਰਨ ਲਈ ਤਿਆਰ ਵੀ ਹੋਊਗਾ। ਇਸ ਕਰਕੇ ਪਹਿਲਾਂ ਆਪਣੀਆਂ ਕਮੀਆਂ ਨੂੰ ਮਾਰਨਾ ਕੀਤਾ ਸੀ।
ਇਹ ਕਿੰਨੇ ਸਮੇਂ ਵਿੱਚ ਕਿੰਨੀ ਵਾਰ ਤੁਸੀਂ ਇਸ ਤਰ੍ਹਾਂ ਅਹ, ਅਖੰਡ ਸਾਹਿਬ ਪਾਠ ਨੂੰ ਪੂਰਾ ਸੰਪੂਰਨ ਕਰ ਚੁੱਕੇ ਜੇ?
ਵੈਸੇ ਤੇ ਸਾਲ ਬਾਅਦ ਇੱਕ ਸ੍ਰੀ ਅਖੰਡ ਪਾਠ ਸਾਹਿਬ ਕਰੀਦਾ, ਪਰ ਇੱਕ ਸਾਲ ਦੇ ਵਿੱਚ ਤਿੰਨ ਸ੍ਰੀ ਅਖੰਡ ਪਾਠ ਸਾਹਿਬ ਗੁਰੂ ਸਾਹਿਬ ਜੀ ਨੇ ਆਪ ਸੇਵਾ ਲਈ ਤੇ ਤਿੰਨ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਦਾਸ ਕੋਲੋਂ ਗੁਰੂ ਸਾਹਿਬ ਜੀ ਨੇ ਲੈ ਲਈ ਹੈ ਤੇ ਅੱਗੇ ਵੀ ਜਾਰੀ ਹੈ। ਭਾਦੋਂ ਦੀ ਸੰਗਰਾਂਦ ਤੇ ਸ੍ਰੀ ਅਖੰਡ ਪਾਠ ਸਾਹਿਬ Gurbani ਦੇ ਜਾਪ ਦੇ ਭੋਗ ਪਾਏ ਜਾਣਗੇ।
ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਜੇ ਔਰ ਕਿਸ ਤਰ੍ਹਾਂ ਦੀਆਂ ਕੁਝ ਮੁਸ਼ਕਲਾਂ ਵੀ ਆਉਂਦੀਆਂ ਹੋਣਗੀਆਂ ਸਾਹਮਣੇ, ਜਾਂ ਮਤਲਬ ਕੀ ਕਹਿਣਾ ਚਾਹੁੰਦੇ ਉਹਦੇ ਵਿੱਚ?
ਕਹਿਣਾ ਤੇ ਇਹ ਕਿ ਜਦੋਂ ਗੁਰੂ ਸਾਹਿਬ ਜੀ ਦੀ ਕਿਰਪਾ ਹੈ ਫਿਰ ਉਹਨੂੰ ਚੜ੍ਹਦੀ ਕਲਾ ਕਹਿ ਦਈਦੀ ਹੈ, ਚੜ੍ਹਦੀ ਕਲਾ। ਤੇ ਮੁਸ਼ਕਲਾਂ ਤਾਂ ਨਹੀਂ ਗੀਆਂ ਇੰਨੀਆਂ ਜ਼ਿਆਦੀਆਂ ਆਉਂਦੀਆਂ, ਬਾਕੀ ਇੱਕ ਇਮਤਿਹਾਨ ਜਿਹਾ ਹੋ ਜਾਂਦਾ। ਗੁਰੂ ਪ੍ਰਤੀ ਸਾਡਾ ਭਾਵਨਾਵਾਂ ਪ੍ਰਤੀ ਪ੍ਰੇਮ ਕਿੰਨਾ ਕੁ ਹੋਣਾ ਚਾਹੀਦਾ ਸਾਡੇ ਅੰਦਰ। ਅਕਸਰ ਪ੍ਰੇਮ ਹੋਊਗਾ ਫਿਰ ਹੀ ਪਰਮਾਤਮਾ ਦੇ ਨਾਲ ਜੁੜਿਆ ਜਾ ਸਕਦਾ, ਪ੍ਰੇਮ ਤੋਂ ਬਿਨਾਂ ਪਰਮਾਤਮਾ ਦੇ ਨਾਲ ਨਹੀਂ ਜੁੜ ਸਕਦੇ ਅਸੀਂ। ਗੁਰੂ ਸਾਹਿਬ ਦੇ ਨਾਲ ਜੁੜਨਾ ਤੇ ਸਾਡੇ ਅੰਦਰ ਪ੍ਰਤੀ ਸ਼ਰਧਾ ਪ੍ਰੇਮ ਹੋਣਾ ਚਾਹੀਦਾ, ਅਤੀ ਜ਼ਰੂਰੀ ਆ ਜੀ, ਇਹ ਚੀਜ਼ ਹੋਣੀ ਜ਼ਰੂਰੀ ਆ।
ਕਿਸ ਤਰ੍ਹਾਂ ਤੁਸੀਂ ਇਹ ਮਨ 'ਚ ਤੁਹਾਡੇ ਇਹ ਖਿਆਲ ਆਇਆ, ਲਗਨ ਆਈ ਵੀ ਅਸੀਂ ਮੈਂ ਵੀ ਕਰਕੇ ਦੇਖਣਾ ਵਾ, ਮਤਲਬ?
ਇਹ ਮਨ ਦੇ ਵਿੱਚ ਇਸ ਤਰੀਕੇ ਨਾਲ ਖਿਆਲ ਆਇਆ ਸੀ ਕਿ ਕੁਝ ਸਾਲ ਪਹਿਲਾਂ ਜਦੋਂ ਸੰਥਿਆ ਕਰਦਾ, ਸੰਥਿਆ ਤੋਂ ਬਾਅਦ ਡਿਊਟੀਆਂ ਲਾਈਆਂ, ਡਿਊਟੀਆਂ ਲਾ ਕਰਕੇ ਜਦੋਂ ਚੌਂਕੜੇ ਦਾ ਅਭਿਆਸ ਕੀਤਾ ਤੇ ਇੱਕ ਵਾਰ ਮੈਂ ਰਸਤੇ ਵਿੱਚ ਆ ਰਿਹਾ ਸੀ ਤੇ ਇੱਦਾਂ ਇੰਟਰਵਿਊ ਦੇ ਵਿੱਚ ਮੈਂ ਮੋਬਾਇਲ ਦੇ ਵਿੱਚ ਦੇਖਿਆ ਸੀ ਕਿ ਇੱਕ ਬੀਬੀ ਜੀ ਉਹਨਾਂ ਨੇ ਇੱਕ ਚੌਂਕੜੇ ਦੇ ਸ੍ਰੀ ਅਖੰਡ ਪਾਠ ਸਾਹਿਬ Gurbani ਦਾ ਜਾਪ ਕੀਤਾ ਸੀ। ਜਦੋਂ ਉਹਨਾਂ ਨੂੰ ਮੈਂ ਦੇਖਿਆ ਤੇ ਮਨ ਦੇ ਵਿੱਚ ਪ੍ਰੇਮ ਆਇਆ ਮੇਰੇ ਕਿ ਬੀਬੀ ਜੀ ਉਹਨਾਂ ਨੇ ਇੱਕ ਚੌਂਕੜੇ ਤੇ ਸ੍ਰੀ ਅਖੰਡ ਪਾਠ ਸਾਹਿਬ ਕੀਤਾ ਕਿ ਬੜੀ ਮਹਾਰਾਜ ਦੀ ਉਹਨਾਂ ਦੇ ਉੱਤੇ ਕਿਰਪਾ ਆ ਤੇ ਇੱਕ ਗੁਰੂ ਦੀ ਸਿੰਘਣੀ ਹੋ ਕੇ ਇੱਕ ਚੌਂਕੜੇ ਤੇ ਸ੍ਰੀ ਅਖੰਡ ਪਾਠ ਸਾਹਿਬ ਉਹਨਾਂ ਨੇ ਕੀਤਾ। ਫਿਰ ਉਸ ਤੋਂ ਬਾਅਦ ਮੇਰੇ ਦਿਲ ਦੇ ਵਿੱਚ ਵੀ ਆ ਉਤਸ਼ਾਹ ਵਧਿਆ ਮੈਨੂੰ ਕਿ ਨਹੀਂ, ਆਪਾਂ ਵੀ ਇੱਕ ਸ੍ਰੀ ਅਖੰਡ ਪਾਠ ਸਾਹਿਬ ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਸੇਵਾ ਦਾਸ ਕੋ ਵੀ ਲੈ ਲੈਣ। ਮਹਾਰਾਜ ਅਗਾੜੀ ਬੇਨਤੀ ਕੀਤੀ। ਫਿਰ ਪੰਜਾਂ ਪਿਆਰਿਆਂ ਪਾਸੋਂ ਵੀ ਅਰਦਾਸ ਬੇਨਤੀ ਕਰਵਾਈ ਸੀ ਕਿ ਮਹਾਰਾਜ ਜੀ ਕਿਰਪਾ ਕਰਿਓ, ਕਿਉਂਕਿ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਖੁਦ ਹੁੰਦੇ ਨੇ। ਉਹਨਾਂ ਕੋਲੋਂ ਅਰਦਾਸ ਬੇਨਤੀ ਕਰਵਾਈ ਕਿ ਮਹਾਰਾਜ ਬੰਦਗੀ ਦੀ ਦਾਤ ਝੋਲੀ ਪਾਇਓ, ਨਿਤਨੇਮ ਦੀ ਦਾਤ ਬਖਸ਼ਿਸ਼ ਕਰਿਓ। ਫਿਰ ਨਿਤਨੇਮ ਜਾਰੀ ਰੱਖਿਆ, ਨਿਤਨੇਮ ਕਰਦੇ ਗਏ, ਆਤਮਾ ਨੂੰ ਸ਼ਾਂਤੀ ਸਕੂਨ ਜਿਹਾ ਮਿਲਦਾ ਆ। ਫਿਰ ਹੌਲੀ ਹੌਲੀ ਇਹਦਾ ਚੌਂਕੜੇ ਦਾ ਅਭਿਆਸ ਕਰਦੇ ਰਹੇ। ਚੌਂਕੜੇ ਦਾ ਅਭਿਆਸ ਕਰਦੇ ਕਰਦੇ ਜਦੋਂ ਫਿਰ ਅਕਸਰ ਉਸ ਮੁਕਾਮ ਤੱਕ ਪਹੁੰਚੇ ਕਿ ਇੱਕ ਚੌਂਕੜੇ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਆਰੰਭ ਕਰਨੇ ਨੇ, ਉਦੋਂ ਫਿਰ ਇੱਕ ਸਮਾਂ ਕੁਝ ਕੁ ਸਮਾਂ ਪਹਿਲਾਂ ਇਹਦਾ ਅਭਿਆਸ ਸ਼ੁਰੂ ਕਰਨਾ ਕੀਤਾ ਹੈ, ਪੰਜੀ ਤੋਂ ਤੀਹ ਦਿਨ ਪਹਿਲਾਂ, ਇੱਕ ਚੌਂਕੜੀ ਦੇ ਪਾਠ ਕਰਨ ਤੋਂ ਪਹਿਲਾਂ ਤੀਹ ਦਿਨ ਇਹਦਾ ਅਭਿਆਸ ਰੈਗੂਲਰ ਤਿਆਰੀ ਕੀਤੀ ਸੀ ਇਹਦੀ। ਵੀ ਅਖੰਡ ਪਾਠ ਸਾਹਿਬ ਜਦੋਂ ਆਰੰਭ ਕਰਨਾ ਵਾ, ਵੀ ਉਦੋਂ ਤਿੰਨ ਦਿਨ ਜਦੋਂ ਬਹਿਣਾ ਵਾ, ਕੋਈ ਆਪਾਂ ਨੂੰ ਪ੍ਰੋਬਲਮ ਨਾ ਆਵੇ, ਬਾਥਰੂਮ ਦੀ ਪ੍ਰੋਬਲਮ ਨਾ ਆਵੇ, ਜੰਗਲ ਪਾਣੀ ਦੀ ਪ੍ਰੋਬਲਮ ਨਾ ਆਵੇ। ਇਸ ਕਰਕੇ ਉਹਦੇ ਲਈ ਇੱਕ ਪੱਚੀ ਤੋਂ ਤੀਹ ਦਿਨ ਪਹਿਲਾਂ ਅਭਿਆਸ ਕੀਤਾ ਸੀ, ਪ੍ਰਸ਼ਾਦੇ ਪਾਣੀ ਤਿਆਰ ਕੀਤਾ ਸੀ। ਵੀ ਚੌਵੀਆਂ ਘੰਟਿਆਂ ਵਿੱਚ ਇੱਕ ਸਮਾਂ ਮਿੱਥ ਕੇ ਤੇ ਥੋੜ੍ਹੇ ਜਿਹੇ ਚੌਲ ਦਾਲ, ਚੌਲ ਛੋਲਿਆਂ ਦੀ ਦਾਲ, ਚੌਲ ਰਾਜਮਾਂਹ, ਇਹੋ ਜਿਹੇ ਪਦਾਰਥ ਭੋਜਨ ਛਕਣੇ ਸੀ। ਹੋਰ ਇਸ ਤੋਂ ਬਾਅਦ ਕੁਝ ਨਹੀਂ ਛਕਣਾ ਹੁੰਦਾ, ਜਾਂ ਥੋੜ੍ਹਾ ਜਿਹਾ ਪਿਆਸ ਲੱਗੇ ਤੇ ਫਿਰ ਉਦੋਂ ਆਪਣਾ ਮੂੰਹ ਗਿੱਲਾ ਕਰਨਾ ਹੁੰਦਾ ਸੀ ਤੇ ਇੱਕ ਘੁੱਟ ਕੁ ਪਾਣੀ ਦਾ ਪੀਣਾ ਹੁੰਦਾ ਸੀ ਬਸ। ਇਹਦਾ ਇਸ ਤਰ੍ਹਾਂ ਕੰਟੀਨਿਊ ਫਿਰ ਇਹਦਾ ਅਭਿਆਸ ਚੱਲਦਾ ਰਿਹਾ ਤੀਹ ਦਿਨ, ਪੱਚੀ ਤੋਂ ਤੀਹ ਦਿਨ ਇਹਦਾ ਅਭਿਆਸ ਚੱਲਦਾ ਰਿਹਾ।
ਬੜੀ ਮੁਸ਼ਕਲ ਹੁੰਦੀ ਆ ਜਿਵੇਂ ਅਖੰਡ ਪਾਠ ਸਾਹਿਬ ਸੰਪੂਰਨ ਕਰਨ ਵਿੱਚ ਵੱਖ-ਵੱਖ ਅ, ਪਾਠੀ ਬੈਠਦੇ ਨੇ, ਆਪਣੀ ਡਿਊਟੀ ਨਿਭਾਉਂਦੇ ਨੇ ਔਰ ਇੱਕੋ ਮਤਲਬ ਪਾਠੀ ਸਿੰਘ ਵੱਲੋਂ ਇਹਨੂੰ ਲਗਾਤਾਰ ਪਾਠ ਕਰਨਾ, ਔਰ ਵਿੱਚ ਐਨਰਜੀ ਵੀ ਚਾਹੀਦੀ ਹੁੰਦੀ ਆ, ਉਹ ਕਿਸ ਤਰ੍ਹਾਂ ਫਿਰ ਤੁਸੀਂ ਆਪਣੇ ਆਪ 'ਚ ਉਹਨੂੰ ਮਨ ਨੂੰ ਸੰਭਾਲ ਕੇ ਰੱਖਦੇ ਜੇ?
ਮਨ ਨੂੰ ਸੰਭਾਲ ਕੇ ਇਸ ਤਰੀਕੇ ਨਾਲ ਰੱਖੇ ਕਿ ਜਦੋਂ ਆਪਣਾ ਨਿਤਨੇਮ ਜਾਰੀ ਰਹੇ, ਫਿਰ ਨਿਤਨੇਮ ਤੋਂ ਤੇ ਆਤਮਾ ਨੂੰ ਸ਼ਕਤੀ ਤੇ ਮਿਲਦੀ ਰਹਿਣੀ ਸੀ, ਕਿਉਂਕਿ ਸਰੀਰ ਨੂੰ ਸ਼ਕਤੀ ਤੇ ਪ੍ਰਦਾਨ ਹੋ ਗਈ। ਆਪਾਂ ਜੇ ਕੋਈ ਭੋਜਨ ਪਦਾਰਥ ਛਕਾਂਗੇ ਤੇ ਉਹ ਆਪਣੇ ਸਰੀਰ ਨੂੰ ਲੱਗਣਾ, ਤੇ ਜਿਹੜੀ ਆਪਣੇ ਇਹ ਦੇਹ ਅਰੋਗਤਾ ਦੇ ਵਿੱਚ ਜਿਹੜੀ ਆਪਣਾ ਸਰੀਰ ਆ, ਇਹਦੇ ਵਿੱਚ ਜਿਹੜੀ ਆਤਮਾ ਪਰਮਾਤਮਾ ਨੇ ਪਾਈ ਏ, ਇਹਦੇ ਵਿੱਚ ਜਿਹੜੀ ਉਹਨੂੰ ਸ਼ਕਤੀ ਮਿਲਣੀ ਉਹ ਬਾਣੀ ਤੋਂ ਮਿਲਣੀ, ਨਿਤਨੇਮ ਤੋਂ ਮਿਲਣੀ। ਉਹ ਨਿਤਨੇਮ ਜਾਰੀ ਰੱਖਿਆ, ਬਾਣੀ ਪੜ੍ਹਦੇ ਗਏ, ਆਤਮਾ ਨੂੰ ਸਕੂਨ ਮਿਲਦਾ ਰਿਹਾ। ਫਿਰ ਪਰਮਾਤਮਾ ਨੇ ਆਪੇ ਮਹਾਰਾਜ ਨੇ ਬਖਸ਼ਿਸ਼ ਕੀਤੀ, ਪਤਾ ਨਹੀਂ ਲੱਗਾ ਕਿਹੜੇ ਵੇਲੇ ਮਹਾਰਾਜ ਜੀ ਨੇ ਆਪ ਸੇਵਾ ਲੈ ਲਈ ਅਖੰਡ ਪਾਠ ਸਾਹਿਬ ਦੀ। ਤੇ ਬਸ ਮਹਾਰਾਜ ਅਗਾੜੀ ਬੇਨਤੀ ਕੀਤੀ ਤੇ ਮਹਾਰਾਜ ਜੀ ਨੇ ਸੇਵਾ ਆਪ ਹੀ ਲੈ ਲਈ।